ਅੰਮ੍ਰਿਤਸਰ 'ਚ 26 ਜਨਵਰੀ ਨੂੰ ਹੋਈ ਘਟਨਾ ਦੇ ਵਿਰੋਧ ਵਿੱਚ ਜਿੱਥੇ ਦਲਿਤ ਸਮਾਜ ਵੱਲੋਂ ਰੋਸ ਕਰਦਿਆਂ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ, ਜਿਸ ਕਾਰਨ ਭੰਡਾਰੀ ਪੁਲ ਤੇ ਦਿੱਤੇ ਗਏ ਧਰਨੇ ਦੌਰਾਨ ਭੰਡਾਰੀ ਪੁਲ ਦੇ ਸਾਰੇ ਰਸਤੇ ਬੰਦ ਕੀਤੇ ਗਏ ਸਨ, ਜਿਸ ਕਾਰਨ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਅਤੇ ਜਗ੍ਹਾ-ਜਗ੍ਹਾ ਟ੍ਰੈਫਿਕ ਜਾਮ ਵੇਖਣ ਨੂੰ ਮਿਲੇ। ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਘਟਨਾ ਬਹੁਤ ਨਿੰਦਨਯੋਗ ਹੈ, ਪਰ ਇਸ ਦਾ ਹੱਲ ਸਰਕਾਰ ਨਾਲ ਅਤੇ ਪ੍ਰਸ਼ਾਸਨ ਨਾਲ ਬੈਠ ਕੇ ਗੱਲਬਾਤ ਰਾਹੀਂ ਕੱਢਣਾ ਚਾਹੀਦਾ ਹੈ, ਨਾ ਕਿ ਧਰਨਾ ਪ੍ਰਦਰਸ਼ਨ ਕਰਕੇ ਜਾਂ ਰਸਤੇ ਬੰਦ ਕਰਕੇ ਕੱਢਣਾ ਚਾਹੀਦਾ ਹੈ, ਕਿਉਂਕਿ ਰਸਤੇ ਬੰਦ ਹੋਣ ਨਾਲ ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਅੱਧਾ ਘੰਟਾ ਹੋ ਗਿਆ ਖਲੋਤਿਆਂ ਨੂੰ, ਇੰਨੀ ਪਰੇਸ਼ਾਨੀ ਹੈ, ਨਾ ਕੋਈ ਟੈਂਪੂ ਮਿਲ ਰਿਹਾ। ਮੈਂ ਜੀ ਰਾਮਪੁਰੋਂ ਆਇਆ, ਮੈਂ ਮੱਥਾ ਟੇਕਣ ਆਇਆ। ਸਾਨੂੰ ਹੁਣ ਡਬਲ ਕਿਰਾਇਆ ਮੰਗਣ ਡਏ ਨੇ ਟੈਂਪੂਆਂ ਵਾਲੇ ਵੀ, ਜਿੱਥੇ 10 ਮੰਗਣੇ ਉੱਥੇ 30 ਮੰਗਣ ਡਏ ਨੇ।
ਪੁੱਤ ਸਾਡੇ ਵਿਚਾਰੇ ਦਿਹਾੜੀਆਂ ਕਰਦੇ ਫਿਰਦੇ ਆ ਤੇ ਸਾਡੇ ਕੋਲੋਂ ਦਵਾਈਆਂ ਦਾਰੂ ਨਹੀਂ ਵਿਚਾਰੇ ਪੂਰੇ ਹੁੰਦੇ ਤਾਂ ਸਾਨੂੰ ਕਿਰਾਇਆ ਕਿੱਥੋਂ ਦੇਣਾ? ਉਹ ਜੇ ਰਾਹ ਹੀ ਬੰਦ ਕੀਤੇ ਨੇ ਤੇ ਨੂੰ ਬਹਿਣ ਨੂੰ ਸਵਾਰੀਆਂ ਨੂੰ
ਤੀਸਰੇ ਕੁ ਦਿਨ ਰਾਹ
ਪ੍ਰਸ਼ਾਸਨ ਨੂੰ ਕੋਈ ਸਿਸਟਮ ਨਹੀਂ ਹੈਗਾ। ਬੱਚੇ ਸਾਡੇ ਸਕੂਲੋਂ ਆਉਣੇ ਆ, ਬੱਚੇ ਪੁਲ ਤੋਂ ਪਰਲੇ ਪਾਸੇ ਖਲੋਤੇ ਆ, ਅਸੀਂ ਇੱਧਰ ਖਲੋਤੇ ਆ ਵੇਟ ਕਰਨੇ, ਉੱਧਰ ਰਸਤਾ ਬੰਦ ਆ। ਛੋਟੇ ਬੱਚੇ ਕਿੱਧਰ ਜਾਣ ਦੱਸੋ? ਕੋਈ ਕਿਸੇ ਨੂੰ ਕੋਈ ਕੰਪਲੇਂਟ ਹੈ, ਜਾ ਕੇ ਪ੍ਰਸ਼ਾਸਨ ਨਾਲ ਗੱਲ ਕਰੇ, ਪਬਲਿਕ ਨੂੰ ਕਿਉਂ ਪਰੇਸ਼ਾਨ ਕਰਦੇ ਜੀ? ਦੱਸੋ ਤੁਸੀਂ ਮੈਨੂੰ। ਅਸੀਂ ਹੁਣ ਇੱਥੇ ਵੱਖਰੇ ਪਰੇਸ਼ਾਨ ਆ, ਬੱਚੇ ਸਾਡੇ ਦੂਸਰੇ ਪੁਲ ਤੋਂ ਪਰਲੇ ਪਾਸੇ ਪਰੇਸ਼ਾਨ ਆ, ਕਿੱਥੇ ਜਾਈਏ?
ਕਿਸੇ ਇੱਕ ਦੀ ਕੀਤੀ ਗਲਤੀ ਦੂਸਰੇ ਲਈ ਗੁਨਾਹ ਬਣ ਜਾਂਦੀ। ਹੁਣ ਗਲਤੀ ਕਿਸੇ ਨੇ ਕੀਤੀ ਆ ਤੇ ਬਾਕੀ ਜਿਹੜੀ ਪਬਲਿਕ ਸਾਰੀ ਸਫਰ ਕੀਤਾ। ਜਿਨ੍ਹਾਂ ਦੀਆਂ ਆਸਥਾਵਾਂ ਸੀ ਉਹਨਾਂ ਨੇ ਵੀ ਸਫਰ ਕੀਤਾ, ਜਿਹੜੇ ਦੂਸਰੇ ਆਮ ਪਬਲਿਕ ਸੀ ਉਹਨੇ ਵੀ ਸਫਰ ਕੀਤਾ। ਇਹੋ ਹੀ ਵਧੀਆ ਮਿਊਜ਼ੀਅਮ ਬਣਾਏ ਹੋਣ, ਉਹਨਾਂ 'ਚ ਲੱਗੇ ਹੋਣ, ਨਾਲ ਲੋਕ ਉਹਨਾਂ ਕੋਲ ਕੁਝ ਸਬਕ ਲੈਣ, ਸਿੱਖਿਆ ਲੈਣ।
ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੁਸ਼ਟ ਰੋਗ ਦੇ